ਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਅਸਮ ਅਸਮੇ ਬੜੇ ਮਾੜੇ ਦੌਰ ਦੇ ਵਿੱਚੋਂ ਗੁਜ਼ਰ ਰਿਹਾ ਸਾਰੀਆਂ ਹੀ ਸਿੱਖ ਜਥੇਬੰਦੀਆਂ ਐਨ ਜੀਓ ਬਹੁਤ ਸੋਹਣਾ ਜਿਹੜਾ ਕੰਮ ਕਰ ਰਹੀਆਂ ਨੇਗੀਆਂ ਪਰ ਜਿਹੜੀ ਸਰਕਾਰ ਆ ਸਰਕਾਰ ਦੇ ਜਿਹੜੇ ਕੰਮ ਕਰਨ ਵਾਲੇ ਨੇ ਉਹ ਸਰਕਾਰ ਕੰਮ ਕਰ ਨਹੀਂ ਰਹੀ ਸਰਕਾਰ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜ ਰਹੀ ਹੈ ਤੇ ਸਾਰੀਆਂ ਹੀ ਜਿਹੜੀਆਂ ਸੰਸਥਾਵਾਂ ਬਹੁਤ ਚੰਗਾ ਕੰਮ ਕਰ ਰਹੀਆਂ ਨੇਗੀਆਂ ਪਰ ਇੱਥੇ ਕੀ ਹੋ ਰਿਹਾ ਸਰਕਾਰ ਕੰਮ ਕਰਨ ਦੀ ਬਜਾਏ ਜਿਹੜੇ ਲੋਕ ਆਪਣਾ ਕੰਮ ਕਰਨ ਦੀ ਬਜਾਏ ਜਿਹੜੇ ਲੋਕ ਸੇਵਾ ਕਰ ਰਹੇ ਨੇਗੇ ਉਹਨਾਂ ਨੂੰ ਸਰਕਾਰ ਟਾਰਗੇਟ ਕਰ ਰਹੀ ਆ ਕਿਉਂਕਿ ਉਹ ਚਾਹੁੰਦੇ ਨੇ ਕਿ ਸਾਡੀ ਬਾਵਾ ਹੋਣੀ ਚਾਹੀਦੀ ਹੈ ਹੁਣ ਜੇ ਮੈਂ ਗੱਲ ਕਰਾਂ ਆ ਵਾਰਿਸ ਪੰਜਾਬ ਦੀ ਸਾਡੀ ਸਾਡੀ ਜਥੇਬੰਦੀ ਵੱਲੋਂ ਮੈਂ ਗੱਲ ਕਰਾਂ ਵੀ ਜਿੰਨੇ ਵੀ ਕੈਂਪ ਲੱਗੇ ਨੇਗੇ ਜਿਹੜੇ ਪੰਜਾਬ ਦੇ ਲੋਕ ਰਾਹਤ ਸਮੱਗਰੀ ਲੈ ਕੇ ਆਉਂਦੇ ਨੇਗੇ ਉਹ ਕੀ ਕਰ ਦਿੰਦੇ ਨੇ ਕਿ ਉਹ ਲਿਆ ਕੇ ਕਹਿੰਦੇ ਨੇ ਜੀ ਇੱਥੇ ਅਸੀਂ ਕੈਂਪ ਦੇ ਵਿੱਚ ਲਾਤੀ ਤੁਸੀਂ ਅੱਗੇ ਅੱਗੇ ਜਿੰਨਾ ਜਿਹਨਾਂ ਨੂੰ ਲੋੜ ਆ ਵਰਤਾਈ ਜਾਓ ਕੱਲ ਵੀ ਮੈਂ ਦੇਖਿਆ ਮੈਂ ਦੋ ਤਿੰਨ ਤਨਾਂ ਜਿਸ ਦਿਨ ਮੈਂ ਇੱਥੇ ਆਇਆ ਮੈਂ ਦੇਖ ਰਿਹਾ ਬੜੇ ਚੰਗੇ ਸਚੱਜੇ ਤਰੀਕੇ ਨਾਲ ਜਿਹੜਾ ਕਿ ਰਾਸ਼ਨ ਵਰਤਾਇਆ ਜਾ ਰਿਹਾ ਹੈ ਪਰ ਹੁਣ ਜਿਹੜਾ ਨਾਲ ਹੀ ਕੈਂਪ ਇਹਨਾਂ ਦੀ ਸਰਕਾਰ ਦੇ ਨੇਗੇ ਹੁਣ ਉਹਨਾਂ ਦੇ ਵਿੱਚ ਕੋਈ ਪਹੁੰਚ ਨਹੀਂ ਰਿਹਾ ਹੁਣ ਦੇਖੋ ਇਹ ਜਥੇਬੰਦੀ ਦਾ ਇਸ ਦੇ ਵਿੱਚ ਕੋਈ ਕਸੂਰ ਨਹੀਂ ਹੈਗਾ ਜੇ ਕੋਈ ਥੋੜੇ ਕੈਂਪ ਦੇ ਵਿੱਚ ਨਹੀਂ ਪਹੁੰਚ ਰਿਹਾ ਕਿਉਂਕਿ ਥੋੜਾ ਜਿਹੜਾ ਮੂਹਾਂ ਲੋਕਾਂ ਤੋਂ ਲੋਕਾਂ ਦਾ ਭੰਗ ਹੋ ਚੁੱਕਿਆ ਤੁਸੀਂ ਲੋਕ ਕਹਿੰਦੇ ਨੇ ਕਿ ਜਿਹੜਾ ਤੁਸੀਂ ਕੰਮ ਕਰਨ ਵਾਲਿਆਂ ਨੇ ਉਹ ਕੰਮ ਕਰੋ ਕੋਈ ਸ਼ਾਸ਼ਨ ਬੁਲਾ ਕੇ ਸਿਰ ਜੁੜ ਕੇ ਕੋਈ ਡਾਮਾਂ ਦੀ ਗੱਲ ਕਰੋ ਕੋਈ ਪਾਣੀਆਂ ਦੀ ਗੱਲ ਕਰੋ ਕੋਈ ਰਿਪੇਅਰਿਆਂ ਲੋਅ ਦੀ ਗੱਲ ਕਰੋ ਕੋਈ ਜਿਹੜਾ ਸੈਂਟਰ ਤੋਂ ਵੱਖਰਾ ਪੈਕੇਜ ਲੈਉਣ ਦੀ ਗੱਲ ਕਰੋ ਥੋੜਾ ਕੰਮ ਉਹ ਹੈ ਤੁਸੀਂ ਇੱਥੇ ਚੱਕ ਕੇ ਬੋਰੀਆਂ ਤੁਰੇ ਫਿਰਦੇ ਹੋ ਨਾ ਤੁਸੀਂ ਆਪਣਾ ਕੋਈ ਜ਼ਿੰਮੇਵਾਰੀ ਚੰਗੀ ਨਿਭਾ ਰਹੇ ਹੋ ਪਰ ਜੇਕਰ ਇੱਥੇ ਜਥੇਬੰਦੀਆਂ ਆਪਣਾ ਚੰਗਾ ਕਾਰਜ ਕਰ ਰਹੀਆਂ ਨੇ ਤਾਂ ਨੌਜਵਾਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਪਹਿਲੇ ਦਿਨ ਤੋਂ ਹੀ ਜਿਹੜੀ ਜਥੇਬੰਦੀ ਆ ਸਾਰੇ ਨੌਜਵਾਨ ਨੇ ਬਹੁਤ ਚੰਗੀ ਸੇਵਾ ਨਿਭਾ ਰਹੇ ਨੇ ਇਹ ਸੇਵਾ ਸਰਕਾਰ ਨੂੰ ਜਾਂ ਇੱਥੋਂ ਦੇ ਜਿਹੜੇ ਲੋਕਲ ਲੀਡਰਾਂ ਨੂੰ ਬਰਦਾਸ਼ਤ ਨਹੀਂ ਹੋ ਰਹੀ ਉਹ ਕਹਿੰਦੇ ਸਾਡੀ ਬਾਬਾ ਹੋਣੀ ਚਾਹੀਦੀ ਆ ਵੀ ਅਸੀਂ ਜਾਵਾਂਗੇ ਲੋਕਾਂ ਕੋਲੇ ਅਸੀਂ ਜਾ ਅਸੀਂ ਲੋਕਾਂ ਦੇ ਦੁੱਖ ਸੁਣ ਸਕਦੇ ਆ ਇਹ ਤਾਂ ਲੋਕਾਂ ਨੇ ਆਪਣਾ ਆਪ ਜਿਹੜਾ ਕਿ ਡਿਪੈਂਡ ਹੈ ਜਿਹਦੇ ਲੋਕਾਂ ਨੇ ਵੀ ਕਿਹਦੇ ਕੋਲੇ ਜਾਣਾ ਕਿੱਥੇ ਜਾ ਕੇ ਨਾ ਰਸਨ ਬਰਤਾਉਣਾ ਇਹ ਤਾਂ ਲੋਕਾਂ ਦੇ ਸਾਰੇ ਦੀ ਗੱਲ ਆ ਇਸ ਕਰਕੇ ਜੇਕਰ ਅਸੀਂ ਇੱਕੋ ਹੀ ਗੱਲ ਕਹਿਣਾ ਚਾਹੁੰਨੇ ਆ ਵੀ ਜਾਂ ਲੋਕਲ ਲੀਡਰ ਹੋਏ ਜਾਂ ਸਰਕਾਰ ਜੇ ਸਾਡੇ ਸੇਵਾਦਾਰਾਂ ਨੂੰ ਤੰਗ ਕਰੂਗੀ ਅਸੀਂ ਹੁਣ ਚੁੱਪ ਕਰਕੇ ਨਹੀਂ ਬੈਠਾਂਗੇ ਸੜਕਾਂ ਤੇ ਵੀ ਆਵਾਂਗੇ ਅੱਜ ਸਾਡੇ ਬਾਪੂ ਜੀ ਸਾਰੀ ਸਾਰੀ ਟੀਮ ਪ੍ਰਸ਼ਾਸਨ ਕੋਲੇ ਚੱਲੀ ਆ ਤੇ ਐਸਐਸਪੀ ਸਾਹਿਬ ਕੋਲੇ ਚੱਲੀ ਆ ਤੇ ਸਾਰੇ ਪ੍ਰਸ਼ਾਸਨ ਨਾਲ ਗੱਲਬਾਤ ਕਰਨ ਚਾਹੀਦੀ ਆ ਵੀ ਕਿਉਂ ਜਿਹੜਾ ਕੱਲ ਸਾਡੇ ਨੌਜਵਾਨਾਂ ਨੂੰ ਪਰੇਸ਼ਾਨ ਕੀਤਾ ਗਿਆ ਤੇ ਕਿਉਂ ਜਿਹੜਾ ਘੇਰਿਆ ਗਿਆ ਜੇ ਹੁਣ ਕੋਈ ਵੀ ਹਰਕਤ ਸਰਕਾਰ ਨੇ ਕਰੀ ਇੱਕ ਤਾਂ ਲੋਕ ਪਹਿਲਾਂ ਮਰੇ ਪੈਣਗੇ ਲੋਕ ਬਿਲਕੁਲ ਖਤਮ ਹੋ ਚੁੱਕੇ ਨੇਗੇ ਜਾਂ ਤਾਂ ਅਸੀਂ ਇੱਥੋਂ ਸਾਰਾ ਕੁਝ ਪੱਟ ਕੇ ਲੈ ਜਾਂਦੇ ਆ ਅਸੀਂ ਕਹਿੰਦੇ ਅਸੀਂ ਆਪਦੇ ਭਰਾਵਾਂ ਨੂੰ ਛੱਡ ਜਾਂਦੇ ਐਵੇਂ ਪਾਣੀ ਦੇ ਵਿੱਚ ਅਸੀਂ ਪਰ ਹੁਣ ਜੇ ਕੋਈ ਸਰਕਾਰ ਨੇ ਕੋਈ ਹੈ ਜੀ ਹਰਕਤ ਕਰੀ ਤਾਂ ਸੜਕਾਂ ਸਾਰੀਆਂ ਬੰਦ ਹੋਣਗੀਆਂ ਪੂਰਾ ਪੰਜਾਬ ਬੰਦ ਹੋਊਗਾ ਇਸ ਕਰਕੇ ਬੇਨਤੀ ਹੈ ਵੀ ਆਪਣੀਆਂ ਜਿਹੜੀਆਂ ਕੋਝੀਆਂ ਚਾਲਾਂ ਜਿਹੜੀ ਆਪਣੇ ਜਿਹੜੀ ਬੁਰੀ ਰਾਜਨੀਤੀ ਹੈ ਉਹਨੂੰ ਬਚਾ ਕੇ ਅਸੀਂ ਪੰਜਾਬ ਦੇ ਲੋਕਾਂ ਨੂੰ ਬਚਾ ਲਈਏ ਇਹੀ ਇੰਨੀ ਇੱਕ ਬੇਨਤੀ ਕਰਨਾ ਚਾਹੁੰਦੇ ਆ ਹੁਣ ਕੋਈ ਵੀ ਹਰਕਤ ਜਿਹੜੀ ਸਰਕਾਰ ਦੀ ਜਾਂ ਲੋਕਲ ਲੀਡਰਾਂ ਨੂੰ ਇਹ ਗੱਲ ਕਹਿਣਾ ਚਾਹੁੰਦੇ ਆ ਮੈਂ ਤਾਂ ਨਾਂ ਲੈ ਕੇ ਕਹਿਣਾ ਚਾਹੁੰਦਾ ਲਾਲਜੀਤ ਭੁੱਲਰ ਨੂੰ ਭੁੱਲਰ ਸਿਆ ਤੇਰਾ ਕੰਮ ਇਹ ਨਹੀਂ ਹੈਗਾ ਤੈਨੂੰ ਇਹ ਗੱਲ ਕਹਿਣਾ ਚਾਹੁੰਦੇ ਆਂ ਵੀ ਜੇ ਤੂੰ ਹੁਣ ਕੋਈ ਵੀ ਹਰਕਤ ਕਰੀ ਤੇਰੇ ਇੱਥੇ ਅਸੀਂ ਇਲਾਕੇ ਦੇ ਵਿੱਚ ਆਏ ਹੋਇਆ ਤੇਰੀ ਕੋਈ ਵੀ ਹਰਕਤ ਬਰਦਾਸ਼ਤ ਨਹੀਂ ਕਰਾਂਗੇ ਤੂੰ ਜਿੰਨਾ ਅੱਡੀ ਰੋਟੀ ਦਾ ਜਿੰਨਾ ਜ਼ੋਰ ਲਾਉਣਾ ਹੋਇਆ ਲਾ ਲਈ ਪਹਿਲਾਂ ਵੀ ਸਰਕਾਰਾਂ ਦੇ ਮੂੰਹ ਮੋੜੇ ਨੇ ਤੇ ਹੁਣ ਵੀ ਸਰਕਾਰਾਂ ਦੇ ਮੂੰਹ ਮੋੜਾਂਗੇ ਇਸ ਕਰਕੇ ਇੱਥੇ ਬੜੀਆਂ ਸਰਕਾਰਾਂ ਆਈਆਂ ਨੇ ਤੇ ਬੜੀਆਂ ਆ ਕੇ ਚਲੇਆਂ ਗਈਆਂ ਇੱਥੇ ਵੱਡੇ ਵੱਡੇ ਘਾਉਣ ਵਾਲੇ 25 25 30 30 ਸਾਲ ਦੇ ਰਾਜ ਕਰਨ ਵਾਲੇ ਘਾਉਣ ਵਾਲੇ ਅੱਜ ਦੇਖ ਲਓ ਉਹਨਾਂ ਦੇ ਕੀ ਹਾਲਾਤ ਹੋਏ ਆਪਣੇ ਹਾਲਾਤ ਥੋੜੇ ਵੀ ਇਹ ਹੋਣਗੇ ਇਸ ਕਰਕੇ ਹੀ ਮੇਰੀ ਬੇਨਤੀ ਆ ਵੀ ਲੋਕਾਂ ਨੂੰ ਇਸ ਤੋਂ ਬਾਅਦ ਬਾਪੂ ਜ ਉੱਥੇ ਜਾ ਕੇ ਸਾਡੀ ਸਾਰੀ ਸੀਨੀਅਰ ਲੀਡਰਸ਼ਿਪ ਜਾ ਕੇ ਸਾਰੀ ਗੱਲਬਾਤ ਦੱਸ ਦੂ ਕੀ ਪ੍ਰਸ਼ਾਸਨ ਨਾਲ ਹੋਈ ਜੇਕਰ ਪ੍ਰਸ਼ਾਸਨ ਕੋਈ ਵੀ ਆਪਣੀ ਕੋਈ ਹਰਕਤ ਕਰਦਾ ਜਾਂ ਕੋਈ ਗੱਲ ਇਸ ਤਰ੍ਹਾਂ ਦੀ ਕਹਿੰਦਾ ਵੀ ਨੌਜਵਾਨਾਂ ਦੇ ਪਰਚਾ ਹੋਇਆ ਹੋਇਆ ਤਾਂ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਤੇ ਆਪਾਂ ਬਾਅਦ ਛੱਡ ਕੇ ਆਪਾਂ ਸਾਰੇ ਜਥੇਬੰਦੀ ਦਾ ਆਪਾਂ ਨੌਜਵਾਨਾਂ ਸਾਥ ਦੀਏ ਤੇ ਤੁਹਾਡਾ ਸਭ ਦਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਬਾਪੂ ਜੀ ਦਾ ਬਹੁਤ-ਬਹੁਤ ਧੰਨਵਾਦ ਸਾਰੀ ਸਾਡੀ ਕਮੇਟੀ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਈਸਨ ਹੇ Oh your oh, God. God.